ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਝਾੜ ਸਾਹਿਬ। ਇਸ Gurdwara Sahib ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜੀ, ਜਦੋਂ Guru Gobind Singh Ji ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਦਾ ਜਾਮ ਪਿਲਾ ਦਿੰਦੇ ਨੇ, ਉਸ ਤੋਂ ਬਾਅਦ ਉਹ ਪੰਜ ਪਿਆਰਿਆਂ ਦੇ ਹੁਕਮ ਦੇ ਮੁਤਾਬਕ ਚਮਕੌਰ ਦੀ ਗੜ੍ਹੀ ਜਦੋਂ ਛੱਡਦੇ ਨੇ ਜੀ, ਤਾਂ ਉਹ ਇਸ ਸਥਾਨ ਦੇ ਉੱਤੇ ਆਉਂਦੇ ਨੇ ਜਿੱਥੇ ਇੱਕ ਝਾੜ ਦਾ ਰੁੱਖ ਹੁੰਦਾ ਗਾ ਅਤੇ ਉਸ ਦੇ ਨੀਚੇ ਉਹ ਆਰਾਮ ਕਰਦੇ ਨੇਗੇ, ਜਿਸ ਸਥਾਨ 'ਤੇ ਅੱਜ ਗੁਰਦੁਆਰਾ ਸ਼੍ਰੀ ਝਾੜ ਸਾਹਿਬ ਮੌਜੂਦ ਆ ਜੀ। ਤਾਂ ਆਓ ਚੱਲਦੇ ਹਾਂ Gurdwara Sahib ਦੇ ਅੰਦਰ ਅਤੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ। ਤਾਂ ਆਓ ਜੀ। ਹਾਂਜੀ ਦੋਸਤੋ, ਆਪਾਂ ਹੁਣ ਜਿਸ ਰਸਤੇ ਤਾਈਂ ਇਸ Gurdwara Sahib ਦੇ ਅੰਦਰ ਦਾਖਲ ਹੋ ਰਹੇ ਹਾਂਗੇ, ਇਹ ਗੁਰੂ ਸਾਹਿਬ ਦੇ ਸਮੇਂ ਦਾ ਰਸਤਾ ਗਾ ਅਤੇ ਇਸ ਰਸਤੇ ਤੋਂ ਅੰਦਰ ਦਾਖਲ ਹੁੰਦਿਆਂ ਸਾਹਮਣੇ Gurdwara Sahib ਦੀ ਇਮਾਰਤ ਆ ਜਾਂਦੀ ਹੈਗੀ। ਮੌਜੂਦਾ ਸਮੇਂ ਦੇ ਵਿੱਚ ਇਸ Gurdwara Sahib ਦੇ ਅੰਦਰ ਦਾਖਲ ਹੋਣ ਲਈ ਦੂਸਰਾ ਰਸਤਾ ਜੋ ਪਿੰਡ ਵਿੱਚ ਦੀ ਹੋ ਕੇ ਆਉਂਦਾ ਜੀ। ਪਹਿਲਾਂ ਤੁਸੀਂ ਇਸ ਸਾਈਡ ਦਾ ਇਹ ਰਸਤਾ ਦੇਖੋ ਜੋ Guru Gobind Singh Ji ਦੇ ਸਮੇਂ ਦਾ ਗਾ ਅਤੇ ਜਿਸ ਰਸਤੇ ਤਾਈਂ ਗੁਰੂ ਜੀ ਇਸ ਸਥਾਨ 'ਤੇ ਆਏ ਨੇਗੇ। ਜਦੋਂ ਪੰਜ ਪਿਆਰਿਆਂ ਦੇ ਹੁਕਮ ਮੁਤਾਬਕ ਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਛੱਡੀ ਹੈਗੀ, ਉਸ ਤੋਂ ਬਾਅਦ ਉਹ ਪਹਿਲਾਂ ਉਸ ਸਥਾਨ 'ਤੇ ਜਾਂਦੇ ਨੇ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਹੈਗਾ। ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਉਸ Gurdwara Sahib ਦੇ ਵੀ ਦਰਸ਼ਨ ਕਰਵਾਏ ਨੇ। ਉਸ ਸਥਾਨ ਤੋਂ ਬਾਅਦ ਗੁਰੂ ਜੀ ਇਸ ਸਥਾਨ 'ਤੇ ਆਏ ਨੇ। ਉਸ ਸਮੇਂ ਇੱਥੇ ਇੱਕ ਝਾੜ ਦਾ ਦਰਖਤ ਹੁੰਦਾ ਸੀ ਜਿਸ ਨੀਚੇ ਗੁਰੂ ਜੀ ਨੇ ਆਰਾਮ ਕੀਤਾ ਸੀ, ਜਿਸ ਤੋਂ ਹੀ ਇਸ ਸਥਾਨ ਦਾ ਨਾਮ ਝਾੜ ਸਾਹਿਬ ਪਿਆ ਜੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਝਾੜ ਸਾਹਿਬ ਸੁਸ਼ੋਭਿਤ ਹੈਗਾ। ਅਤੇ ਇਹ ਆ ਜਾਂਦਾ ਜੀ ਦੂਸਰਾ ਰਸਤਾ ਜੋ ਪਿੰਡ ਵਿੱਚ ਦੀ ਹੋ ਕੇ ਆਉਂਦਾ ਗਾ। ਅਤੇ ਇਸ ਸਾਈਡ ਇਸ Gurdwara Sahib ਦਾ ਸੰਖੇਪ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਹੋਗੇ। ਅਤੇ ਇਸ Gurdwara Sahib ਦਾ ਨਿਰਮਾਣ ਸੰਤ ਬਾਬਾ ਪਿਆਰਾ ਸਿੰਘ ਜੀ ਵੱਲੋਂ ਕਰਵਾਇਆ ਗਿਆ ਸੀ ਅਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਵੀ ਇਸ Gurdwara Sahib ਦੀ ਇਮਾਰਤ ਦੇ ਅੰਦਰ Gurdwara Sahib ਬਣਿਆ ਹੋਇਆ ਗਾ। ਕਰੋ ਜੀ ਦਰਸ਼ਨ ਇਸ ਪਵਿੱਤਰ ਸਥਾਨ ਦੇ, ਜੋ ਦਸਵੇਂ ਪਾਤਸ਼ਾਹੀ Guru Gobind Singh Ji ਦੀ ਚਰਨ ਛੋਹ ਪ੍ਰਾਪਤ ਸਥਾਨ ਆ। ਤਾਂ ਮਿਲਦੇ ਹਾਂ ਜੀ ਇਸ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ਼੍ਰੀ ਜੰਡ ਸਾਹਿਬ ਦੇ। ਉਸ ਤੋਂ ਇਲਾਵਾ ਦਾਸਤਾਨ-ਏ-ਸ਼ਹਾਦਤ ਦੇ ਸਫ਼ਰ ਦੇ ਵਿੱਚ ਅੱਗੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਨੇਗੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਤੇ ਠੰਡਾ ਬੁਰਜ ਦੇ। ਉਹਨਾਂ Gurdwara Sahib ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ ਜੀ, ਕਿਉਂਕਿ ਜਦੋਂ ਉਹ ਵੀਡੀਓ ਅਪਲੋਡ ਹੋਣ ਤਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ।
ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਤੇ ਵੀਡੀਓ ਨੂੰ ਲਾਈਕ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।